ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਇਹ ਵਿਸ਼ਵਾਸ ਰੱਖਣਾ ਚਾਹੀਦਾ ਹਮੇਸ਼ਾ ਕਿ ਤੁਸੀਂ ਸਭ ਲਈ ਸਭ ਕੁਝ ਅਵਸ਼ਕ ਹੈ। ਅਵਸ਼ਕ ਮਤਲਬ ਕਿ ਤੁਹਾਡੀ ਇੱਕ ਆਪਣੀ ਅਹਿਮੀਅਤ ਹੈ ਤੇ ਤੁਹਾਡਾ ਇੱਕ ਆਪਣਾ, ਤੁਸੀਂ ਇੱਕ ਅਵਸ਼ਕ ਮਨੁੱਖ ਦਾ ਮਤਲਬ ਹੈ ਕਿ ਤੁਹਾਡੀ ਆਪਣੀ ਅਹਿਮੀਅਤ ਹੈ, ਕਦੇ ਵੀ ਆਪਣੇ ਆਪ ਨੂੰ ਨਾ ਬੇਕਾਰ ਨਹੀਂ ਸਮਝਣਾ ਚਾਹੀਦਾ। ਅੱਛਾ, ਮੈਂ ਦੇਖਿਆ ਕੁਝ ਲੋਕ ਸਾਡੇ ਨਾਲ ਕਿਸੇ ਨੂੰ ਫਰਕ ਨਹੀਂ ਪੈਂਦਾ, ਪਰਿਵਾਰ ਵਿੱਚ ਸਾਡੀ ਅਹਿਮੀਅਤ ਨਹੀਂ ਹੈ, ਸਾਨੂੰ ਕੋਈ ਪੁੱਛਦਾ ਨਹੀਂ ਹੈ, ਹੈ ਨਾ, ਇਹ ਦਿਮਾਗ ਵਿੱਚ ਚੀਜ਼ਾਂ ਵੜ ਜਾਂਦੀਆਂ ਨੇ। ਸੱਚ ਜਾਣੋ, ਪਰਮਾਤਮਾ ਨੇ ਤੁਹਾਡੇ ਤੋਂ ਬੈਸਟ ਕੁਝ ਨਹੀਂ ਬਣਾਇਆ। ਇਹ ਗੱਲ ਅਲੱਗ ਹੈ ਕਿ ਸਾਨੂੰ ਸਾਡਾ ਗੁਣ ਪਹਿਚਾਨਣ ਵਿੱਚ ਕਈ ਵਾਰੀ ਸਮਾਂ ਲੱਗ ਜਾਂਦਾ ਏ ਤੇ ਕਈ ਵਾਰੀ ਅਸੀਂ ਪੂਰੀ ਉਮਰ ਉਹੀ ਗੱਲ ਆਪਾਂ ਹਮੇਸ਼ਾ ਕਰਦੇ ਹਾਂ ਕਿ ਦੂਜਿਆਂ ਅਨੁਸਾਰ ਚੱਲਦੇ ਹਾਂ, ਆਪਣੇ ਅਨੁਸਾਰ ਚੱਲਦੇ ਹੀ ਨਹੀਂ। ਜਰਾ ਚੱਲ ਕੇ ਤਾਂ ਦੇਖੋ ਆਪਣੇ ਅਨੁਸਾਰ, ਤੁਹਾਡੇ ਵਰਗੀ ਚੀਜ਼ ਕੁਦਰਤ ਨੇ ਹੋਰ ਬਣਾਈ ਹੋਈ ਨਹੀਂ। ਤੇ ਸੱਚ ਤਾਂ ਹੈ, ਸ਼ੀਸ਼ਾ ਦੇਖਦੇ ਹਾਂ ਤਾਂ ਆਪਣੀ ਅਹਿਮੀਅਤ ਤੇ ਆਪਣੇ ਚਿਹਰੇ ਦਾ ਪਤਾ ਚੱਲਦਾ, ਨਹੀਂ ਤਾਂ ਤੁਹਾਨੂੰ ਤੁਹਾਡੇ ਚਿਹਰੇ ਵਰਗਾ ਕਿਤੇ ਚਿਹਰਾ ਨਜ਼ਰ ਹੀ ਨਹੀਂ ਆਉਂਦਾ। ਪੂਰੀ ਦੁਨੀਆ 'ਚ ਪੂਰੀ ਦੁਨੀਆ 'ਚ ਆਪਾਂ ਕਾਊਂਟ ਵੀ ਨਹੀਂ ਕਰ ਸਕਦੇ, ਆਪਾਂ ਗਿਣ ਹੀ ਨਹੀਂ ਸਕਦੇ ਕਿ ਕਿੰਨੇ ਕੁ ਲੋਕ, ਕਿੰਨੇ ਕੁ ਇਨਸਾਨ ਪਰਮਾਤਮਾ ਨੇ ਬਣਾ ਛੱਡੇ ਆ। ਪਰ ਦੇਖੋ ਦੇਖੋ ਤੁਹਾਡੇ ਵਰਗਾ ਕੋਈ ਨਹੀਂ ਹੈ। ਹਾਂ, ਝਲਕ ਪੈ ਸਕਦੀ ਆ ਥੋੜ੍ਹੀ ਜਿਹੀ, ਭੈਣ ਭਾਈ ਹੋਣ, ਭੈਣਾਂ ਹੋਣ, ਝਲਕ ਜ਼ਰੂਰ ਪੈਂਦੀ ਆ, ਮਾਵਾਂ ਧੀਆਂ ਦੀ ਝਲਕ ਪੈਂਦੀ, ਪਰ ਇੱਕੋ ਜਿਹੀ ਨਹੀਂ ਨਾ ਹੁੰਦੀ। ਦੇਖੋ, ਮੇਰੀ ਗੱਲ ਸੁਣਿਓ ਇੱਕ ਧਿਆਨ ਨਾਲ, ਪਰਮਾਤਮਾ ਕਦੇ ਵੀ ਬੇਕਾਰ ਚੀਜ਼ਾਂ ਬਣਾਉਂਦਾ ਹੀ ਨਹੀਂ। ਇਹ ਤੇ ਵਿਸ਼ਵਾਸ ਹੈ ਨਾ ਤੁਹਾਨੂੰ, ਪਰਮਾਤਮਾ ਤੇ ਭਰੋਸਾ ਹੈ ਨਾ, ਉਹਦੀ ਧਰਤੀ ਹੈ ਨਾ, ਤੇ ਉਹ ਬੇਕਾਰ ਚੀਜ਼ਾਂ ਕਿਉਂ ਸੁੱਟ ਰਿਹਾ ਇੱਥੇ? ਨਹੀਂ ਸੁੱਟ ਰਿਹਾ। ਤਾਂ ਉਹਨੇ ਕੁਛ ਨਾ ਕੁਛ ਦੁਨੀਆਂਦਾਰੀ ਦੇ ਵਿੱਚ ਇਨਸਾਨ ਬਣਿਆ ਤੇ ਕੁਛ ਨਾ ਕੁਛ ਪਲੱਸ ਪੁਆਇੰਟ ਦੇ ਕੇ ਹੀ ਤੋਰਿਆ, ਇੰਜੋਏ ਕਰਨ ਲਈ ਤੋਰਿਆ। ਇਹ ਦੁਨੀਆ 'ਚ ਵਾਰ-ਵਾਰ ਥੋੜ੍ਹਾ ਆਉਣਾ, ਨਹੀਂ ਆਉਣਾ ਨਾ ਵਾਰ-ਵਾਰ। ਤੇ ਠੀਕ ਹੈ, ਜਦੋਂ ਆਏ ਆ ਸਾਰੇ ਤਰ੍ਹਾਂ ਨਾਲ ਹਰ ਪਾਸੇ ਤੋਂ ਆਪਣੇ ਆਪ ਨੂੰ ਖੁਸ਼ ਤੇ ਪੂਰੀਆਂ ਜ਼ਰੂਰਤਾਂ, ਦੁਨੀਆਂਦਾਰੀ ਦੇ ਸੁੱਖ, ਦੁਨੀਆਂਦਾਰੀ ਦੇ ਸਵਾਦ ਸਾਰੇ ਹੀ ਲੈਣੇ ਚਾਹੀਦੇ। ਕਿਉਂ ਨਹੀਂ ਲੈਣੇ ਬਾਈ? ਦੁਬਾਰਾ ਥੋੜ੍ਹਾ ਆਉਣਾ ਫਿਰ, ਇੱਕ ਗੱਲ ਹੈ, ਦੁਬਾਰਾ ਥੋੜ੍ਹਾ ਆਉਣਾ। ਆਪਣੀ ਅਹਿਮੀਅਤ ਨੂੰ, ਆਪਣੇ ਆਪ ਨੂੰ ਡਾਊਨ ਹੀ ਕਰੀ ਜਾਓ, ਡਾਊਨ ਹੀ ਕਰੀ ਜਾਓ। ਦੇਖੋ, ਇੱਕ ਨਾ ਪਰਮਾਤਮਾ ਨੇ ਕਿਸੇ ਨੂੰ ਪੈਦਾ ਕੀਤਾ, ਠੀਕ, ਬਣਾਉਣ ਵਾਲਾ ਬੈਸਟ ਹੈ ਤਾਂ ਅਸੀਂ ਬੈਸਟ ਕਿਉਂ ਨਹੀਂ? ਸਿੱਧਾ ਸਿੱਧਾ ਕੁਐਸਚਨ। ਪਰਮਾਤਮਾ ਦੀ ਅਹਿਮੀਅਤ ਤਾਂ ਹੈ ਨਾ, ਅਸੀਂ ਉਹਦੇ ਬੱਚੇ ਆ ਨਾ, ਤੇ ਆਪਣੇ ਬੇਕਾਰ ਬੱਚੇ ਕੌਣ ਪੈਦਾ ਕਰਦਾ? ਨਹੀਂ ਪੈਦਾ ਕਰਦਾ ਨਾ ਉਹ। ਤਾਂ ਇਹਦਾ ਮਤਲਬ ਉਹਨੇ ਸਾਨੂੰ ਬਹੁਤ ਅੱਛਾ ਪੈਦਾ ਕੀਤਾ ਨਾ। ਤੇ ਦੂਜੀ ਗੱਲ ਸਭ ਤੋਂ ਜ਼ਰੂਰੀ, ਜਦੋਂ ਇੱਕ ਮਾਤਾ ਪਿਤਾ ਬੱਚੇ ਨੂੰ ਪੈਦਾ ਕਰਦੇ ਆ, ਹੈ ਨਾ, ਤੇ ਉਹ ਇੱਕ ਮੰਨ ਲਓ ਕਿ ਇੱਕ ਜਿਸ ਤਰ੍ਹਾਂ ਦੇ ਘਰ ਵਿੱਚ ਉਹ ਬੱਚਾ ਪੈਦਾ ਹੋਇਆ, ਉੱਦਾਂ ਦੀ ਹੀ ਸੋਚ ਤੇ ਅਹਿਮੀਅਤ ਉਹਨੂੰ ਉਸਦੇ ਜਨਮ ਤੋਂ ਮਿਲ ਜਾਂਦੀ ਆ। ਕਿੱਦਾਂ ਦੀ? ਅਮੀਰੀ ਦੀ। ਅਮੀਰ ਹੋਇਆ ਤੇ ਉਹਨੇ ਕੀ ਅਮੀਰੀ ਲਈ ਕੀਤਾ? ਕੁਝ ਨਹੀਂ ਨਾ ਕੀਤਾ। ਉਹਨੂੰ ਤੇ ਉਹਦੇ ਮਾਤਾ ਪਿਤਾ ਦੇ ਘਰ ਜਨਮ ਨਾਲ ਹੀ ਅਮੀਰੀ ਮਿਲ ਗਈ। ਤੇ ਅਸੀਂ ਇਹ ਕਿਉਂ ਨਹੀਂ ਸੋਚਦੇ ਕਿ ਸਾਨੂੰ ਜਿਹੜਾ ਪਰਮਾਤਮਾ ਨੇ ਪੈਦਾ ਕੀਤਾ, ਇਨਸਾਨ ਦੀ ਅਹਿਮੀਅਤ ਜ਼ਿਆਦਾ। ਅਮੀਰੀ ਗਰੀਬੀ ਤਾਂ ਦੁਨੀਆਂਦਾਰੀ ਦੀ। ਹੁਣ ਇਹ ਨਾ ਸੋਚਿਓ ਕਿ ਗਰੀਬ ਦੇ ਘਰ ਪੈਦਾ ਕਰ ਦਿੱਤਾ ਤਾਂ ਗਰੀਬੀ ਵੀ ਜਨਮ ਤੋਂ ਹੀ ਮਿਲ ਗਈ। ਮਿਲੀ, ਪਰ ਤੁਸੀਂ ਕੀ ਕੀਤਾ? ਤੁਸੀਂ ਆਪਣੀ ਅਹਿਮੀਅਤ ਨੂੰ ਇੰਪੋਰਟੈਂਸ ਦੇ ਕੇ ਹਰ ਤਰ੍ਹਾਂ ਨਾਲ ਹਰ ਚੀਜ਼ 'ਚ ਅੱਗੇ ਵੱਧ ਸਕਦੇ ਹੋ।
ਆਪਣੇ ਆਪ ਨੂੰ ਬੈਸਟ ਸਮਝ ਕੇ, ਕਿਉਂਕਿ ਕੁਦਰਤ ਦੀ, ਪਰਮਾਤਮਾ ਦੀ ਬਣਾਈ ਹੋਈ ਚੀਜ਼ ਕਦੇ ਵੀ ਬੇਕਾਰ ਨਹੀਂ ਹੁੰਦੀ। ਕਈ ਲੋਕ ਆਉਂਦੇ ਆ, ਸਾਡੀ ਤਾਂ ਜੀ ਬਸ ਹੁਣ ਕਿਸੇ ਨੂੰ ਮੈਂ ਮੈਂ ਇੱਕ ਵੀਡੀਓ ਪਾਈ ਸੀ, ਉਹ 'ਚ ਲਿਖਿਆ ਸੀ ਕਿ ਕਈ ਵਾਰੀ ਅਸੀਂ ਕਹਿੰਦੇ ਆ ਕਿ ਸਾਡੀ ਸਾਰੀ ਜ਼ਿੰਦਗੀ ਦੁੱਖਾਂ 'ਚ ਹੀ ਲੰਘ ਗਈ। ਬਹੁਤ ਜਾਣਿਆਂ ਨੇ ਆਨਸਰ ਕੀਤਾ, ਕੁਐਸਚਨ ਕੀਤਾ ਕਿ ਸਹੀ ਗੱਲ ਹੈ, ਸਾਡੀ ਜ਼ਿੰਦਗੀ ਸਾਰੀ ਦੁੱਖਾਂ 'ਚ ਹੀ ਲੰਘੀ ਹੈ। ਕਿਉਂ ਲੰਘੀ ਹੈ? ਜਰਾ ਆਪਣੇ ਆਪ ਨੂੰ ਜਾਂਚੋ ਤਾਂ ਸਹੀ, ਕੀ ਕੀਤਾ ਅਸੀਂ ਸਿਰਫ ਆਪਣੇ ਲਈ, ਕੀ ਕੀਤਾ ਅਸੀਂ ਆਪਣੀ ਸੋਚ ਲਈ? ਜੋ ਕੁਝ ਵੀ ਕੀਤਾ ਤੁਸੀਂ ਦੁਨੀਆਦਾਰੀ ਮੁਤਾਬਕ ਹੀ ਕੀਤਾ। ਜਿੱਧਰ ਨੂੰ ਘਰ ਵਿੱਚ ਇਹ ਜੀ ਸਾਡੇ ਰੀਤ ਇੰਨੀ ਦੇਰ ਤੋਂ ਚੱਲੀ ਆ ਰਹੀ ਹੈ, ਤੇ ਠੀਕ ਹੈ ਨਾ, ਜਿਹੜੇ ਚਲੇ ਗਏ ਉਹਨਾਂ ਦੇ ਨਾਲ ਰੀਤਾਂ ਵੀ ਕਈ ਚਲੇ ਜਾਂਦੀਆਂ ਨੇ, ਜਿਹੜੀਆਂ ਤੁਹਾਡੇ ਮਨ ਨੂੰ ਤੁਹਾਨੂੰ ਤਸੱਲੀ ਦਿੰਦੀਆਂ ਨੇ, ਤੁਹਾਨੂੰ ਵਿਸ਼ਵਾਸ ਦਿੰਦੀਆਂ ਨੇ, ਤੁਹਾਡੀ ਨੂੰ ਐਨਰਜੀ ਦਿੰਦੀਆਂ ਨੇ, ਉਹ ਰੀਤਾਂ ਤੁਸੀਂ ਅਪਣਾਓ ਜ਼ਰੂਰ, ਉਹ ਕਰੋ ਜ਼ਰੂਰ। ਜੋ ਕਰ ਰਹੇ ਹੋ ਉਹਨੂੰ ਚਾਰ ਦਿਨ ਬੰਦ ਕਰਕੇ ਦੇਖ ਲਓ, ਜੇ ਬੰਦ ਕਰਕੇ ਖੁਸ਼ੀ ਮਿਲਦੀ ਆ ਤਾਂ ਫਿਰ ਚਲਾਉਣ ਦਾ ਕੀ ਫਾਇਦਾ? ਇੱਕ ਗੱਲ ਆ ਹਨਾ, ਅਸੀਂ ਕੀ ਕਰਦੇ ਆ, ਸਾਡੇ ਜੀ ਇਦਾਂ ਕਰਦੇ ਸੀ ਇਸ ਕਰ, ਉਹ ਉਹਨਾਂ ਦਾ ਟਾਈਮ ਸੀ, ਉਹ ਉਹਨਾਂ ਨੇ ਕੀਤਾ, ਉਹ ਉਹਨਾਂ ਦੀ ਐਨਰਜੀ ਸੀ, ਉਹ ਉਹਨਾਂ ਦੇ ਸਟਾਰ ਸੀ। ਸਾਨੂੰ ਕੁਦਰਤ ਨੇ ਉਹਨਾਂ ਦੇ ਪੈਦਾ ਕੀਤਾ ਉਹਨਾਂ ਤੇ, ਪਰ ਸਾਡੀ ਕਰਮ, ਕਿਸਮਤ, ਵਿਸ਼ਵਾਸ, ਸਾਡਾ ਸੋਚ, ਸਾਡਾ ਸਾਡੀ ਬਾਣੀ, ਸਾਡੀ ਸ਼ਕਲ ਉਹਨਾਂ ਵਰਗੀ ਓਨੀ ਨਹੀਂ ਦਿੱਤੀ, ਨਹੀਂ ਦਿੱਤੀ ਨਾ, ਤੇ ਹਰ ਚੀਜ਼ ਓਨੀ ਥੋੜ੍ਹਾ ਹੀ ਦੇ ਦਿੱਤੀ ਹੈ। ਤੇ ਫਿਰ ਉਹਨਾਂ ਦੇ ਉਹਨਾਂ ਦੇ ਹੀ ਕਦਮਾਂ ਤੇ ਅਸੀਂ ਚੱਲਦੇ ਹਾਂ। ਆਪਣੇ ਮਾਂ ਪਿਓ ਦਾ ਆਦਰ ਸਤਿਕਾਰ ਕਰਨਾ ਚਾਹੀਦਾ ਜਿੱਦਾਂ ਅਸੀਂ ਪਰਮਾਤਮਾ ਦਾ ਕਰਦੇ ਹਾਂ, ਪਰ ਇਹ ਨਹੀਂ ਕਿ ਉਹਨਾਂ ਨੂੰ ਫੜ ਕੇ ਬੈਠੋ ਤੇ ਉਹ ਉਹ ਜਿੱਦਾਂ ਦੁਨੀਆ ਕਹਿ ਰਹੀ ਹੈ ਕਿ ਭਾਈ ਇੱਦਾਂ ਕਰ ਤਾਂ ਇੱਦਾਂ ਹੋਊਗਾ। ਕਿਉਂ ਕਰੀਏ ਬਾਈ, ਸਾਡੇ ਨਾਲ ਇੱਦਾਂ ਨਹੀਂ ਹੁੰਦਾ। ਮਤਲਬ ਕਹਿਣ ਦਾ ਤੁਸੀਂ ਸਮਝਦਾਰ ਹੋ ਬਹੁਤ ਜ਼ਿਆਦਾ, ਥੋੜ੍ਹਾ ਜਿਹਾ ਆਪਣੇ ਆਪ 'ਚ ਪਰਿਵਰਤਨ ਕਰੋ। ਜੱਜ ਬਣਨ ਨੂੰ ਹਰ ਕੋਈ ਬੈਠਾ ਦੁਨੀਆਦਾਰੀ 'ਚ, ਹਰ ਕੋਈ ਜੱਜ ਬਣਿਆ ਬੈਠਾ ਤੁਹਾਡੇ ਫੈਸਲੇ ਕਰਨ ਦੇ ਲਈ। ਜਿੱਦਣ ਤੁਸੀਂ ਆਪਣੀ ਜ਼ਿੰਦਗੀ ਨੂੰ ਆਪਣੇ ਤਰੀਕੇ ਨਾਲ ਜਿਉਣਾ ਸ਼ੁਰੂ ਕਰ ਦਿੱਤਾ ਨਾ, ਤਾਂ ਆਪਣੇ ਜੱਜ ਆਪ ਹੀ ਬਣੇ, ਤਾਂ ਫਿਰ ਤੁਸੀਂ ਸਮਝੋ ਨਜ਼ਾਰੇ ਆ ਜ਼ਿੰਦਗੀ ਦੇ। ਇਹ ਸੱਚਾਈ ਆ, ਠੀਕ ਆ। ਥੋੜ੍ਹੀ ਤਬੀਅਤ ਖਰਾਬ ਸੀ, ਗਲਾ ਖਰਾਬ ਸੀ, ਇਸ ਕਰਕੇ ਆਪਾਂ ਕੱਲ੍ਹ ਦੀ ਵੀਡੀਓ ਨਹੀਂ ਪਾਈ। ਅੱਜ ਵੀ ਥੋੜ੍ਹਾ ਥੋੜ੍ਹਾ ਹੈ, ਪਰ ਕਾਫੀ ਹੱਦ ਤੱਕ ਠੀਕ ਆ, ਥੋੜ੍ਹੇ ਹੋਇਆ ਹੋਇਆ ਹੈ ਨਾ। ਤੇ ਚਲੋ ਅੱਜ ਦੀ ਤਿਥੀ ਬਾਰੇ ਗੱਲ ਕਰ ਲੈਂਦੇ ਹਾਂ। ਅੱਜ ਵੀਹ ਜੂਨ ਵੀਹ ਸੌ ਪੱਚੀ ਦਿਨ ਸ਼ੁੱਕਰਵਾਰ ਦਾ, ਨੌਵੀਂ ਤਿਥੀ ਦਾ ਪੱਖ ਸਵੇਰੇ ਨੌ ਇਕਵੰਜਾ ਤੱਕ ਰਹਿਣਾ ਹੈ ਤੇ ਉਸ ਤੋਂ ਬਾਅਦ ਹਨੇਰ ਮਹੀਨੇ ਦੀ ਦਸਵੀਂ ਤਿਥੀ ਰਹੇਗੀ ਕ੍ਰਿਸ਼ਨ ਪੱਖ ਦੀ। ਤੇ ਰੇਵਤੀ ਨਕਸ਼ਤਰ ਗੰਡਮੂਲ ਚੱਲਦੇ ਪਏ ਆ, ਰਾਤ ਨੂੰ ਨੌ ਵੱਜ ਕੇ ਪੰਤਾਲੀ ਮਿੰਟ ਤੱਕ ਗੰਡਮੂਲ, ਤੇ ਉਸ ਤੋਂ ਬਾਅਦ ਵੀ ਗੰਡਮੂਲ ਹੀ ਨੇ। ਉਸ ਤੋਂ ਬਾਅਦ ਬਸ ਚੰਦਰਮਾ ਰਾਤ ਨੂੰ ਨੌ ਵਜੇ ਤੋਂ ਬਾਅਦ ਮੇਸ਼ ਰਾਸ਼ੀ ਵਿੱਚ ਜਾਣਗੇ। ਅੱਜ ਪੂਰਾ ਦਿਨ ਮੀਨ ਰਾਸ਼ੀ ਵਿੱਚ ਹੀ ਬਣੇ ਰਹਿਣਗੇ। ਭਦਰਾ ਭਦਰਾ ਰਾਤ ਅੱਠ ਵੱਜ ਕੇ ਪੈਂਤੀ ਮਿੰਟ ਤੋਂ ਸ਼ੁਰੂ ਹੋ ਹੋ ਜਾਏਗੀ। ਪੰਜ ਦਿਨਾਂ ਤੋਂ ਚੱਲੀ ਆ ਰਹੀ ਪੰਚਕ ਰਾਤ ਨੂੰ ਨੌ ਪੰਤਾਲੀ ਤੇ ਖਤਮ ਹੋ ਜਾਣੀ ਹੈ। ਗੰਡਮੂਲ ਦਾ ਵਿਚਾਰ ਪੂਰਾ ਦਿਨ ਰਾਤ ਰਹੇਗਾ ਤੇ ਅੱਜ ਸ਼ੁੱਕਰਵਾਰ ਵਾਲੇ ਦਿਨ ਸਾਢੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਸਿਤਾਰਿਆਂ ਦੀ ਗੱਲ ਕਰੀਏ, ਗ੍ਰਹਿਾਂ ਦੀ ਗੱਲ ਕਰੀਏ, ਸ਼ੋਭਨ ਯੋਗ ਹੈ।
ਤੇ ਮੀਨ ਰਾਸ਼ੀ ਵਿੱਚ ਚੰਦਰਮਾ ਨੇ, ਮੀਨ ਰਾਸ਼ੀ 'ਚ ਪਹਿਲਾਂ ਚੋਂ ਸ਼ਨੀ ਚੱਲ ਰਿਹਾ, ਤਾਂ ਸ਼ਨੀ ਚੰਦਰ ਦਾ ਯੋਗ ਜਾਨੀ ਸਾੜ ਸਤੀ ਤਕਰੀਬਨ ਬਣੀ ਹੋਈ ਹੈ। ਇਸ ਕਰਕੇ ਥੋੜੀ ਬਹੁਤੇ ਜਾਣਿਆਂ ਦੀ ਸਿਹਤ ਖਰਾਬ, ਸਰੀਰ ਡਾਊਨ, ਮਾਨਸਿਕ ਪਰੇਸ਼ਾਨੀ। ਪਹਿਲਾਂ ਚੰਦਰ ਰਾਹੂ ਦਾ ਯੋਗ ਸੀ, ਹੁਣ ਸ਼ਨੀ ਚੰਦਰ ਦਾ ਯੋਗ ਹੈ, ਇਸ ਕਰਕੇ ਆ। ਤੇ ਚਲੋ ਕੋਈ ਨਹੀਂ, ਰਾਤ ਨੂੰ ਇਹਨੇ ਨਿਕਲ ਕੇ ਸ਼ੁੱਕਰ ਨੇ ਚੰਦਰ ਨਾਲ ਚਲੇ ਜਾਣਾ, ਕਾਫੀ ਰਿਲੈਕਸ ਮਿਲੇਗੀ, ਠੀਕ ਹੈ। ਤੇ ਹੁਣ ਆਪਾਂ ਜਾਣਦੇ ਹਾਂ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਸਿਤਾਰੇ। ਦੇਖਿਆ ਜਾਵੇ ਤਾਂ ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਥੋੜੀ ਜਿਹੀ ਖੱਜਲ ਖੁਆਰੀ ਹੋਈ, ਕੋਈ ਇਹੋ ਜਿਹੀ ਖਬਰ ਸੁਣਨ ਨੂੰ ਮਿਲੀ ਜਿਸ ਕਰਕੇ ਮਨ ਬੇਚੈਨ ਪਰੇਸ਼ਾਨ ਹੋਇਆ। ਰਿਸ਼ਤੇਦਾਰੀ 'ਚ ਹੋ ਗਈ ਖਬਰ ਜਾਂ ਕਿਤੇ ਵੀ ਕੋਈ ਨਾ ਕੋਈ ਖਬਰ ਮਨ ਨੂੰ ਪਰੇਸ਼ਾਨ ਕਰ ਸਕਦੀ ਆ। ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਨੀਲਾ ਰੰਗ ਅੱਜ ਪਾਉਣਾ ਨਹੀਂ ਹੈ, ਹਲਕਾ ਗ੍ਰੇ ਕਲਰ ਤੁਹਾਡਾ ਸ਼ੁਭ ਹੈ। ਰਸੋਈ 'ਚ ਬੈਠ ਕੇ ਰੋਟੀ ਜ਼ਰੂਰ ਖਾਣੀ ਹੈ। ਟੌਰਸ ਯਾਨੀ ਬ੍ਰਿਖ ਰਾਸ਼ੀ ਦੀ ਗੱਲ ਕਰੀਏ ਤਾਂ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਨਕਸ਼ਤਰ ਅੱਜ ਮਿੱਤਰ ਹੈ। ਧਨ, ਬਿਜ਼ਨਸ, ਕੰਮ ਕਾਰ ਲਈ ਅੱਜ ਦਾ ਦਿਨ ਅੱਛਾ ਜਾਏਗਾ, ਕੌਨਫੀਡੈਂਸ ਬਣਿਆ ਰਹੇਗਾ, ਸਲਾਹ ਅੱਛੀ ਦਵੋਗੇ, ਪਰ ਘਰ 'ਚ ਘਰੇਲੂ ਕਲੇਸ਼ ਤੋਂ ਬਚਣ ਲਈ ਥੋੜਾ ਚੁੱਪਚਾਪ ਹੀ ਰਹਿਣਾ ਚੰਗੀ ਗੱਲ ਹੈ। ਦਹੀਂ ਮਲ ਕੇ ਨਹਾਉਣਾ ਅੱਜ ਦੇ ਦਿਨ ਦਾ ਉਪਾਅ ਰਹੇਗਾ। ਜੈਮਿਨੀ ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲ ਰਹੇ ਆ, ਰਾਜਨੀਤੀ ਦੇ ਵਿੱਚ ਇੰਟਰਸਟਡ ਹੋ ਤੁਸੀਂ ਜਾਂ ਇੰਟਰਸਟ ਦਾ ਕੁਝ ਵੀ ਕਿਸੇ ਤਰ੍ਹਾਂ ਨਾਲ ਕੋਈ ਮੰਨ ਲਓ ਸਰਕਾਰੀ ਨੌਕਰੀ ਕਰਦੇ ਹੋ ਤਾਂ ਅੱਜ ਦਾ ਦਿਨ ਵਧੀਆ ਹੈ। ਬੁੱਧ ਦਾ ਨਕਸ਼ਤਰ ਮਿੱਤਰ ਹੈ। ਆਪਣੇ ਸਬੰਧਾਂ ਨੂੰ ਸੁਧਾਰਨ ਲਈ ਯਤਨ ਜ਼ਰੂਰ ਕਰੋ। ਕੌਨਫੀਡੈਂਸ ਅੱਛੀ ਗੱਲ ਹੈ, ਸੱਚਾਈ ਪਸੰਦ ਹੋ ਤੁਸੀਂ, ਪਰ ਦੂਜਿਆਂ ਦੀ ਗੱਲ ਵੀ ਥੋੜੀ ਸੁਣ ਲੈਣੀ ਚਾਹੀਦੀ ਆ। ਦਿਨ ਲੰਘੇਗਾ, ਸ਼ਾਮ ਨੂੰ ਥੋੜੀ ਬਹੁਤੀ ਜੀ ਪਰੇਸ਼ਾਨੀ, ਚਲਾਨ ਨਾ ਕੱਟਿਆ ਜਾਵੇ, ਥੋੜਾ ਵਾਹਨ ਧਿਆਨ ਨਾਲ ਚਲਾ ਲਿਓ। ਬਸ ਬੁੱਧ ਨੂੰ ਹੋਰ ਸ਼ੁਭ ਕਰਨ ਲਈ ਹਲਕਾ ਜਿਹਾ ਹਰਾ ਰੰਗ ਪਾ ਲੈਣਾ ਸ਼ੁਭਤਾ ਦੇਵੇਗਾ। ਕੈਂਸਰ ਯਾਨੀ ਕਰਕ ਰਾਸ਼ੀ ਦੀ ਗੱਲ ਕਰੀਏ ਤਾਂ ਧਾਰਮਿਕ ਸੋਚ ਤੁਹਾਡੀ ਬਣੀ ਹੋਈ ਹੈ, ਪਰ ਮਾਨਸਿਕ ਪਰੇਸ਼ਾਨੀ ਤੇ ਸਿਹਤ ਦਾ ਪੂਰਾ ਸਾਥ ਤੁਹਾਨੂੰ ਵੀ ਨਹੀਂ ਮਿਲ ਰਿਹਾ। ਮੰਗਲ ਕੇਤੂ ਦੀ ਦੂਸਰੇ ਸਥਾਨ ਵਿੱਚ ਯੁਤੀ ਹੈ, ਜਿਸ ਕਰਕੇ ਕਾਲਾਪਨ ਤੇਜ਼ੀ ਪਰੇਸ਼ਾਨ ਕਰ ਰਹੀ ਹੈ। ਮਾਂ ਨਾਲ ਬਹਿਸਬਾਜ਼ੀ ਬਿਲਕੁਲ ਨਾ ਕਰੋ, ਉਦਾਸ ਬਿਲਕੁਲ ਨਾ ਹੋ, ਆਉਣ ਵਾਲੇ ਕੱਲ ਦੀ ਚਿੰਤਾ ਘੱਟ ਕਰੋ। ਥੋੜੀ ਮੈਡੀਟੇਸ਼ਨ ਕਰ ਲਈ ਅੱਜ ਦੇ ਦਿਨ ਵਧੀਆ, ਪਰ ਇਨਵੈਸਟਮੈਂਟ ਜ਼ਿਆਦਾ ਨਹੀਂ ਕਰਨੀ। ਲੀਓ ਯਾਨੀ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਬਿਜ਼ਨਸ ਕੰਮ ਕਾਰ ਲਈ ਦਿਨ ਵਧੀਆ, ਬਿਜ਼ੀ ਰਹੋਗੇ। ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਵੀ ਬਣ ਸਕਦਾ, ਪਰ ਥੋੜਾ ਵਾਹਨ ਧਿਆਨ ਨਾਲ ਚਲਾਇਓ। ਬੰਪਰ ਦੇ ਝਰੀਟਾਂ ਲੱਗਣੀਆਂ, ਵਾਹਨ ਦਾ ਨੁਕਸਾਨ ਹੋਣਾ, ਕਦੇ ਕੁਛ ਹੋ ਰਿਹਾ ਕਦੇ ਕੁਛ ਹੋ ਰਿਹਾ, ਐਦਾਂ ਹੋ ਸਕਦਾ। ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰਨਾ ਤੇ ਯਾਤਰਾ ਜ਼ਰੂਰੀ ਨਾ ਹੋਵੇ ਟਾਲਣਾ ਹੀ ਅੱਜ ਦੇ ਦਿਨ ਦਾ ਪਰਹੇਜ਼ ਰਹੇਗਾ। ਜਲਦੀ ਉੱਠੋ, ਸੂਰਜ ਦੇ ਦਰਸ਼ਨ ਜ਼ਰੂਰ ਕਰੋ। ਵਰਗੋ ਯਾਨੀ ਕੰਨਿਆ ਰਾਸ਼ੀ ਦਾ ਅੱਜ ਦਾ ਦਿਨ ਅੱਛਾ ਜਾਏਗਾ। ਇਮੋਸ਼ਨਲ ਰਹੋਗੇ ਕੰਮਕਾਰ ਨੂੰ ਲੈ ਕੇ, ਰਿਸ਼ਤਿਆਂ ਨੂੰ ਲੈ ਕੇ ਵੀ। ਪ੍ਰੇਮ ਸੰਬੰਧਾਂ ਲਈ ਚੰਗੇ ਆ, ਖਰਚਿਆਂ ਲਈ ਅੱਜ ਦਾ ਦਿਨ ਠੀਕ ਠਾਕ ਜਾਏਗਾ। ਇਨਕਮ ਤੇ ਖਰਚੇ ਤਕਰੀਬਨ ਬਰਾਬਰ ਜਾਣਗੇ। ਤੇ ਜੀਵਨ ਸਾਥੀ ਦੀ ਸਿਹਤ ਥੋੜੀ ਬਹੁਤੀ ਖਰਾਬ ਸ਼ੁੱਕਰ ਦੇ ਅੱਠਵੇਂ ਸਥਾਨ ਵਿੱਚ ਹੋਣ ਕਰਕੇ ਹੋ ਸਕਦੀ ਆ। ਅੱਗੋਂ ਚੰਦਰ ਅੱਠਵੇਂ ਸਥਾਨ ਵਿੱਚ ਜਾਏਗਾ, ਥੋੜੀ ਘਰੇਲੂ ਪਰੇਸ਼ਾਨੀਆਂ ਨਾ ਵਧਣ ਤਾਂ ਉਹਦੇ ਲਈ ਗਾਂ ਨੂੰ ਰੋਟੀ ਜ਼ਰੂਰ ਪਾਓ। ਲਿਬਰਾ ਯਾਨੀ ਤੁਲਾ ਰਾਸ਼ੀ, ਤੁਲਾ ਰਾਸ਼ੀ ਦੇ ਲਈ ਸਿਤਾਰੇ ਜੋ ਚੱਲ ਰਹੇ ਆ ਤਕਰੀਬਨ ਦੇਖਿਆ ਜਾਵੇ ਤਾਂ ਚੰਗੇ ਹੀ ਆ। ਸ਼ੁੱਕਰ ਨੇ ਰਾਤ ਤੋਂ ਬਾਅਦ ਚੰਦਰ ਦੇ ਨਾਲ ਜੁਤੀ ਬਣਾ ਕੇ ਸੱਤਵੇਂ ਸਥਾਨ ਵਿੱਚ ਆ ਜਾਣਾ ਹੈ। ਦਿਨ ਅੱਛਾ ਹੋ ਜਾਏਗਾ ਕੰਮਕਾਰ ਲਈ ਵੀ ਤੇ ਨਾਲ ਜਿਹੜੇ ਨੁਕਸਾਨ ਹੋਇਆ ਉਹਦੀ ਭਰਪਾਈ ਲਈ ਵੀ ਦਿਨ ਤੁਹਾਡਾ ਵਧੀਆ ਹੀ ਜਾਏਗਾ। ਧਿਆਨ ਰੱਖਣ ਵਾਲੀ ਇਹ ਗੱਲ ਆ ਕਿ ਤਕਰੀਬਨ ਕੋਸ਼ਿਸ਼ ਇਹ ਕਰਨੀ ਹੈ ਤੁਸੀਂ ਕਿ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਇੱਕ ਤਾਂ ਕੰਨਾਂ ਪਿੱਛੇ ਇਤਰ ਲਗਾ ਲੈਣਾ ਤੇ ਇੱਕ ਵੈਲ ਡਰੈਸਡ ਜ਼ਰੂਰ ਰਹਿਣਾ, ਜਿਸ ਨਾਲ ਸ਼ੁੱਕਰ ਹੋਰ ਸ਼ੁਭ ਫਲ ਦੇ ਜਾਂਦਾ ਹੈ, ਠੀਕ ਹੈ। ਸਕੋਰਪੀਓ ਯਾਨੀ ਬ੍ਰਿਸ਼ਚਿਕ ਰਾਸ਼ੀ ਦੀ ਗੱਲ ਕਰੀਏ ਤਾਂ ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ, ਅੱਠਵੇਂ ਖਾਨੇ ਦਾ ਮਾਲਕ ਹੈ, ਇਸ ਕਰਕੇ ਘਰ ਪਰਿਵਾਰ ਵਿੱਚ ਕਿਸੇ ਦੀ ਸਿਹਤ ਥੋੜੀ ਖਰਾਬ ਹੀ ਰਹੇਗੀ। ਸ਼ਨੀ ਚੰਦਰ ਦਾ ਯੋਗ ਪਹਿਲਾਂ ਹੀ ਪੰਜਵੇਂ ਸਥਾਨ ਵਿੱਚ ਬਣਿਆ ਤੇ ਹੁਣ ਉਸ ਤੋਂ ਬਾਅਦ ਇਸਨੇ ਨਕਸ਼ਤਰ ਜੋ ਬੁੱਧ ਦਾ ਕੇਤੂ ਦਾ ਜਾਏਗਾ, ਤਾਂ ਕਾਲਾਪਨ ਤੇਜ਼ੀ ਤੋਂ ਬਚ ਕੇ ਹੀ ਰਹਿਣਾ ਚਾਹੀਦਾ ਹੈ, ਠੀਕ ਹੈ। ਸ਼ਨੀ ਚੰਦਰ ਦੇ ਯੋਗ ਦੇ ਲਈ ਚੱਲਦੇ ਪਾਣੀ ਦੇ ਵਿੱਚ ਤੁਸੀਂ ਚੌਲ ਜਲ ਪ੍ਰਵਾਹ ਕਰ ਸਕਦੇ ਹੋ, ਕਾਲਾ ਨੀਲਾ ਰੰਗ ਨਹੀਂ ਪਾਉਣਾ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਧਨੂ ਰਾਸ਼ੀ ਵਾਲਿਆਂ ਦੇ ਲਈ ਤਕਰੀਬਨ ਬੁੱਧ ਦਾ ਨਕਸ਼ਤਰ ਠੀਕ ਠਾਕ ਹੈ। ਸਮਝਦਾਰੀ ਨਾਲ ਚੱਲੋਗੇ ਤਾਂ ਹਰ ਤਰ੍ਹਾਂ ਦੀ ਪਰੇਸ਼ਾਨੀ ਦਾ ਹੱਲ ਮਿਲੇਗਾ। ਉਤਾਵਲਾਪਨ ਬੇਚੈਨੀ ਤੋਂ ਤੁਸੀਂ ਵੀ ਬਚਣਾ ਹੈ। ਮਾਤਾ ਦੀ ਸਿਹਤ ਥੋੜੀ ਬਹੁਤੀ ਖਰਾਬ ਰਹੇਗੀ ਸ਼ਨੀ ਚੰਦਰ ਚੌਥੇ ਸਥਾਨ ਵਿੱਚ ਹੋਣ ਕਰਕੇ, ਤਾਂ ਕੋਸ਼ਿਸ਼ ਕਰਨੀ ਹੈ ਹਰ ਕੰਮ ਪਾਣੀ ਦਾ ਘੁੱਟ ਪੀ ਕੇ ਕਰਨਾ ਤੇ ਮਾਂ ਦੇ ਪੈਰੀਂ ਹੱਥ ਲਗਾ ਦੇਣਾ। ਬੁੱਧ ਨੂੰ ਸ਼ੁਭ ਕਰਨ ਦੇ ਲਈ ਹਰੀ ਇਲਾਇਚੀ ਦਾ ਸੇਵਨ ਵੀ ਸ਼ੁਭਤਾ ਦੇਵੇਗਾ। ਕੈਂਸਰ ਯਾਨੀ ਕਰਕ ਰਾਸ਼ੀ, ਮਕਰ ਰਾਸ਼ੀ, ਸੌਰੀ ਹਾਂ ਕੈਪਰੀਕੌਨ ਯਾਨੀ ਮਕਰ ਰਾਸ਼ੀ। ਮਕਰ ਰਾਸ਼ੀ ਦੇ ਲਈ ਸਿਤਾਰੇ ਸ਼ਨੀ ਚੰਦਰ ਦੀ ਜੁਤੀ ਤੀਸਰੇ ਸਥਾਨ ਵਿੱਚ ਹੈ। ਰਸਤੇ ਮਿਲ ਵੀ ਰਹੇ ਆ ਤੇ ਨਾਲੋਂ ਨਾਲ ਬਲੌਕ ਵੀ ਹੋ ਜਾਂਦੇ ਆ। ਸਰਕਾਰੀ ਤੌਰ ਤੇ ਕੋਈ ਉਲਝੇਵਾਂ ਤਾਂ ਵਿਰੋਧੀ ਜ਼ਰੂਰ ਦਬੇ ਰਹਿਣਗੇ, ਪਰ ਪਰੇਸ਼ਾਨੀ ਇਹ ਆ ਕਿ ਪੈਸੇ ਖਰਚੇ ਜ਼ਿਆਦਾ ਹੁੰਦੇ ਪਏ ਆ ਤੇ ਇਮੋਸ਼ਨਲ ਜ਼ਿਆਦਾ ਹੋਣਾ ਨਹੀਂ ਆ। ਸ਼ੁੱਕਰ ਨੂੰ ਸ਼ੁਭ ਰੱਖਣਾ ਹੈ ਤੇ ਗਾਂ ਨੂੰ ਰੋਟੀ ਪਾਉਂਦੇ ਰਹਿਣਾ ਹੈ। ਚੱਲਦੇ ਪਾਣੀ ਦੇ ਵਿੱਚ ਤੁਸੀਂ ਗਾਂ ਨੂੰ ਹੀ ਜਵਾਰ ਪਾ ਦਿਓ, ਚੱਲਦੇ ਪਾਣੀ 'ਚ ਕਿਉਂ ਪਾਉਣੀ ਹੈ? ਤਾਂ ਇਹਦੇ ਨਾਲ ਸ਼ੁੱਕਰ ਸ਼ਨੀ ਦਾ ਯੋਗ ਵਧੀਆ। ਵੈਸੇ ਬੁੱਧ ਦਾ ਨਕਸ਼ਤਰ ਮਿੱਤਰ ਹੈ, ਕਿਸਮਤ ਦਾ ਪੂਰਾ ਪੂਰਾ ਸਾਥ ਮਿਲੇਗਾ। ਕਿਤੋਂ ਨਾ ਕਿਤੋਂ ਸ਼ੁਭ ਖਬਰ ਕੋਈ ਇਦਾਂ ਦੀ ਸੁਣਨ ਨੂੰ ਕਈ ਵਾਰੀ ਮਿਲ ਜਾਂਦੀ ਹੈ, ਮਨ ਖੁਸ਼ ਹੋ ਜਾਂਦਾ, ਠੀਕ ਹੈ। ਅਕਵੇਰੀਅਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਸ਼ਨੀ ਚੰਦਰ ਦਾ ਯੋਗ ਧਨ ਸਥਾਨ ਵਿੱਚ ਹੈ, ਥੋੜਾ ਪੈਸੇ ਦਾ ਲੈਣ ਦੇਣ ਧਿਆਨ ਨਾਲ ਕਰਨਾ ਹੈ। ਬੁੱਧ ਦਾ ਨਕਸ਼ਤਰ ਮਿੱਤਰ ਹੈ, ਸੋਚ ਅੱਛੀ ਹੈ, ਪਰ ਅੱਠਵੇਂ ਖਾਨੇ ਦਾ ਮਾਲਕ ਵੀ ਹੈ। ਉਧਾਰ ਲੈਣਾ ਤੇ ਉਧਾਰ ਦੇਣਾ ਥੋੜਾ ਮਹਿੰਗਾ ਹੀ ਪਏਗਾ, ਪਰੇਸ਼ਾਨੀ ਵਧੇਗੀ, ਉਹ ਰਿਸ਼ਤਾ ਵੀ ਖਰਾਬ ਹੋ ਜਾਏਗਾ ਜਦੋਂ ਮੰਗੋਗੇ ਤਾਂ। ਬਸ ਧਿਆਨ ਨਾਲ ਚੱਲੋ। ਇੱਕ ਗਰਮ ਚੀਜ਼ਾਂ ਦਾ ਸੇਵਨ ਥੋੜਾ ਧਿਆਨ ਨਾਲ ਕਰੋ, ਪੇਟ ਸੰਬੰਧੀ ਪਰੇਸ਼ਾਨੀ ਵੱਧ ਸਕਦੀ ਆ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੀ ਸਿਹਤ ਹੁਣ ਠੀਕ ਹੁੰਦੀ ਜਾਏਗੀ ਤੇ ਦੁੱਧ ਮਲ ਕੇ ਨਹਾਉਣਾ ਤੁਹਾਡੇ ਲਈ ਜ਼ਰੂਰੀ। ਜਿੱਦੀ ਬਣ ਕੇ ਆਪਾਂ ਹਰ ਰੋਜ਼ ਕਹਿੰਦੇ ਆ ਕੋਈ ਕੰਮ ਨਹੀਂ ਕਰਨਾ ਚਾਹੀਦਾ, ਅੜ ਕੇ ਕੋਈ ਕੰਮ ਨਾ ਕਰੋ। ਤੇ ਉਸ ਤੋਂ ਵੀ ਜ਼ਰੂਰੀ ਆ ਪੀਲੇ ਰੰਗ ਦਾ ਰੁਮਾਲ ਗੰਗਾ ਜਲ ਨਾਲ ਧੋ ਕੇ ਆਪਣੇ ਕੋਲ ਰੱਖ ਲਓ ਜਦੋਂ ਤੱਕ ਸ਼ਨੀ ਲਗਨ 'ਚ ਚੱਲ ਰਿਹਾ। ਸੂਰਜ ਬੁੱਧ ਤੇ ਬ੍ਰਹਿਸਪਤ ਦਾ ਯੋਗ ਜੋ ਚੌਥੇ ਸਥਾਨ ਵਿੱਚ ਬਣਿਆ, ਇਹ ਤੁਹਾਡੇ ਲਈ ਸ਼ੁਭਤਾ ਹੀ ਦੇਵੇਗਾ। ਮਾਂ ਦਾ ਮਾਂ ਦਾ ਨੇਮ ਫੇਮ ਲਈ, ਪਿਤਾ ਦੇ ਕੰਮਕਾਰ ਲਈ ਤੇ ਦੇਖਿਆ ਜਾਵੇ ਤਾਂ ਸ਼ੁੱਕਰ ਦੂਸਰੇ ਧਨ ਲਈ ਵੀ ਸੌਖਿਆਂ ਹੀ ਰੱਖੇਗਾ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਗ੍ਰਹਿਾਂ ਨੂੰ ਆਪਾਂ ਕਿੱਦਾਂ ਸ਼ੁਭ ਕਰ ਸਕਦੇ ਹਾਂ। ਹਰ ਦਿਸ਼ਾ ਦਾ ਆਪਣਾ ਮਹੱਤਵ ਹੈ, ਆਪਾਂ ਵਾਸਤੂ ਮੁਤਾਬਕ ਤੁਹਾਨੂੰ ਦੱਸਦੇ ਰਹਿੰਦੇ ਹਾਂ ਕਿ ਹਰ ਦਿਸ਼ਾ ਦਾ ਆਪਣਾ ਹੀ ਮਹੱਤਵ ਹੈ। ਤੇ ਘਰ ਵਿੱਚ ਐਨਰਜੀ ਕਦੇ ਵੀ ਜਦੋਂ ਲੱਗੇ ਤੁਹਾਨੂੰ ਨੈਗੇਟਿਵ ਹੁੰਦੀ ਹੈ ਤਾਂ ਕੁੱਤੇ ਨੂੰ ਰੋਟੀ ਤਾਂ ਪਾਉਣੀ ਹੀ ਚਾਹੀਦੀ ਆ, ਪਰ ਦਿਸ਼ਾਵਾਂ ਦੇ ਮੁਤਾਬਕ ਕਦੇ ਵੀ ਕੋਈ ਵੀ ਕਦੇ ਕੋਈ ਪਰੇਸ਼ਾਨੀ ਆਉਂਦੀ ਆ ਤਾਂ ਆਪਣੀਆਂ ਦਿਸ਼ਾਵਾਂ ਚੈੱਕ ਕਰੋ, ਸਿਹਤ ਸੰਬੰਧੀ ਹੋਵੇ, ਮਾਨਸਿਕ ਹੋਵੇ ਜਾਂ ਕਿਸੇ ਵੀ ਤਰ੍ਹਾਂ ਨਾਲ ਹੋਵੇ। ਤਾਂ ਦਿਸ਼ਾਵਾਂ ਦੇ ਵਿੱਚ ਉਲਟੇ ਸਿੱਧੇ ਰੰਗ, ਕੋਈ ਪਿਕਚਰ ਹਮੇਸ਼ਾ ਸਰੀਰ ਨੂੰ ਡਾਊਨ ਕਰਦੇ ਆ। ਜਦੋਂ ਵੀ ਸਰੀਰ ਡਾਊਨ ਹੋਵੇ, ਹੁਣ ਅੱਜ ਕੱਲ੍ਹ ਜਿੱਦਾਂ ਐਨਰਜੀ ਥੋੜ੍ਹੀ ਖਰਾਬ ਚੱਲਦੀ ਪਈ ਹੈ, ਮੌਸਮ ਚੇਂਜ ਹੋਇਆ, ਇੱਕਦਮ ਗਰਮੀ ਹੈ, ਤਾਂ ਆਪਣੇ ਸੌਣ ਵਾਲੀ ਜਗ੍ਹਾ ਥੋੜ੍ਹੀ ਚੇਂਜ ਕਰ ਲਓ। ਠੀਕ ਹੈ, ਸਾਊਥ ਵਾਲੇ ਪਾਸੇ ਸਿਰ ਕਰਕੇ ਸੌਣਾ ਵਧੀਆ ਹੁੰਦਾ, ਪਰ ਪੂਰਬ ਦਿਸ਼ਾ ਵਾਲੇ ਪਾਸੇ ਸਿਰ ਕਰਕੇ ਵੀ ਤੁਸੀਂ ਸੌਂ ਸਕਦੇ ਹੋ ਜਿਨ੍ਹਾਂ ਦਾ ਸੂਰਜ ਅੱਛਾ ਹੈ। ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।